ਮੈਂ ਇੱਧਰੋਂ ਮੱਥਾ ਟੇਕ ਕੇ ਆਂਡੇ, ਤਾਰ ਵਾਲੇ ਪੁਲ ਤੋਂ ਮੱਥਾ ਟੇਕ ਕੇ ਆਂਡਿਆ ਸੀ। ਇਹਨੇ ਰੋਂਗ ਸਾਈਡ ਲਿਆ ਕੇ ਟੈਂਪੂ ਮਾਰਦੇ ਵਿੱਚ ਗੱਡੀ ਤੇ ਲਿਆ ਕੇ ਮਾਰੇ। ਸਾਰਾ ਗੱਡੀ ਦਾ ਹਾਲ ਕੀ ਕਰਦੇ ਵੇਖਣ ਡੇ ਹੋ।
ਤੁਹਾਡੀ ਗੱਡੀ ਕਿਹੜੀ ਸੀ ਤੇ ਜਿਹੜੀ ਗੱਡੀ ਅੱਛਾ ਜੀ, ਤੇ ਕਿਹੜੀ ਗੱਡੀ 'ਚ ਕਿਹੜੀ 'ਚ ਵੱਜਾ?
ਮੇਰੀ ਗੱਡੀ ਫੋਰਚੂਨਰ ਜੀ। ਆ ਟੈਂਪੂ ਇੱਕ ਸਿਲੰਡਰ ਵਾਲਾ ਇਹਨਾਂ ਦੇ ਵੱਜਾ ਜੀ।
ਤੇ police ਪਹੁੰਚੀ ਮੌਕੇ ਤੇ?
police ਆ ਗਈ ਮੌਕੇ ਤੇ ਜੀ।
ਤੇ ਜਿਨ੍ਹਾਂ ਵੱਲੋਂ ਟੱਕਰ ਮਾਰੀ ਗਈ, ਉਹਨਾਂ ਨੂੰ ਗ੍ਰਿਫਤਾਰ ਕੀਤਾ?
ਹਾਂਜੀ ਹਾਂਜੀ ਭਾਜੀ, ਕੀਤਾ ਜੀ।
ਗਲਤੀ ਕਿਹਦੀ ਸੀ ਜਨਾਬ?
ਗਲਤੀ ਟੈਂਪੂ ਵਾਲੇ ਦੀ ਮਰਜ਼ੀ, ਵੇਖ ਹੀ ਰਹੇ ਹੋ, ਫੋਟੋਆਂ ਖਿੱਚ ਕੇ ਵੇਖ ਲਓ ਕਿੱਧਰ ਨੂੰ ਕੋਣ ਆਂਡਿਆ ਏ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਤੇ ਲੱਖ ਤੋਂ ਲੱਖ ਦਾ ਹੋ ਗਿਆ ਮਹਾਰਾਜ।
ਤੇ police ਨੇ ਕੀ ਕਿਹਾ ਆਣ ਕੇ?
police ਦੇ ਆਪਣੇ ਨਾਲ ਹੀ ਗਈ ਏ, ਮੁੰਡੇ ਫੜ ਲਏ ਆ, ਹੁਣ ਲੈ ਕੇ ਚੱਲੇ ਥਾਣੇ ਇਹਨਾਂ ਨੂੰ।
ਤੇ ਏਜੰਸੀ ਦੇ ਮਾਲਕ ਦੇ ਨਾਲ ਵੀ ਗੱਲ ਹੋਈ, ਉਹਨਾਂ ਦਾ ਕੀ ਕਹਿਣਾ?
ਹਾਂਜੀ ਹਾਂਜੀ, ਹੁਣੇ ਗੱਲ ਹੋਈ ਏ, ਉਹ ਕਹਿੰਦੇ ਕੋਈ ਨਹੀਂ, ਆਪਾਂ ਉੱਥੇ ਪਹੁੰਚਦੇ ਆ, ਤੇ ਆਪਾਂ ਵੀ ਉੱਥੇ ਪਹੁੰਚਣ ਲੱਗੇ ਆ, ਤੇ ਪਹੁੰਚ ਕੇ ਆਪਾਂ ਗੱਲ ਕਰ ਲੈਂਦੇ ਆ ਜੀ।
ਥਾਣੇ ਮੌਕੇ ਤੇ ਆਇਆ ਵਾ ਵੇ ਦੱਸਦੇ ਦੱਸਦੇ ਐਲੀਵੇਟਰ ਰੋਡ ਤੇ ਹੋਇਆ ਐਕਸੀਡੈਂਟ।
ਕਿਹੜੀ ਜਗ੍ਹਾ ਤੇ ਹੋਇਆ, ਕਿਹੜੀ ਜਗ੍ਹਾ ਤੇ? ਹਾਂਜੀ। ਅੱਛਾ, ਕਿਸ ਕਿਸ ਜਗ੍ਹਾ, ਕਿਹੜੀ ਕਿਹੜੀ ਗੱਡੀ ਵੱਜੀ ਹੈ?
ਫੋਰਚੂਨਰ ਤੇ ਆਟੋ ਵੱਜਾ ਜੀ ਆਪਸ 'ਚ।
ਤੇ ਕਿਹੜੇ ਰੋਡ ਤੇ ਹੋਇਆ ਵਾ ਸਰ ਇਹ? BRT ਬੱਸ ਵਾਲਾ ਰੋਡ ਹੈ ਜੀ?
ਹਾਂਜੀ ਹਾਂਜੀ।
ਤੇ ਗਲਤੀ ਕਿਹਦੀ ਕੋਈ ਸਾਹਮਣੇ ਆਈ?
ਕਰ ਦਿੰਦੇ ਵੈਰੀਫਾਈ ਜੀ।
ਇਸ ਰੋਡ ਤੇ ਗੱਡੀ ਚਲਾ ਸਕਦੇ ਆ ਜੀ?
ਵੈਰੀਫਾਈ ਕਰਕੇ ਦੱਸ ਦਿੰਦੇ ਜੀ ਜੋ ਬਣਦੀ ਕਾਰਵਾਈ।
ਕੋਈ ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਨੂੰ?
ਨਹੀਂ ਨਹੀਂ।
ਤੇ ਕਿਹੜੀ ਕਿਹੜੀ ਗੱਡੀ ਆ, ਉਹ ਦੱਸ ਦਿਓ।
ਫੋਰਚੂਨਰ ਤੇ ਉਹ ਹੈ ਜੀ ਆਟੋ।
ਦੂਸਰੀ ਕਿਹੜੀ ਗੱਡੀ ਹੈ?
ਛੋਟਾ ਹਾਥੀ ਹੈ ਜੀ ਗੈਸ ਵਾਲਿਆਂ ਦਾ।
ਗੈਸ ਸਿਲੰਡਰ ਹੈ।
ਹਾਂਜੀ ਹਾਂਜੀ।
ਤੇ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਅਜੇ?
ਉਹ ਹਲੇ ਮੈਂ ਆਇਆ ਹੀ ਹਾਂ ਮੌਕੇ ਤੇ, ਵੇਖ ਲੈਣ ਦੋ, ਵੈਰੀਫਾਈ ਕਰ ਲੈਣ ਦੋ।